ਤੇ ਆਹ ਮਟਰ ਕੱਢ ਰੱਖੇ ਆ ਇਸ ਤਰ੍ਹਾਂ। ਤੇ ਇਹ ਖੁੰਬਾਂ ਕੱਟ ਲਈਆਂ ਵਾ ਤੇ ਆਹ ਅਸੀਂ ਕੱਟਿਆ ਵਾ ਮਸਾਲਾ, ਅਦਰਕ, ਲਸਣ ਤੇ ਮਿਰਚ। ਤੇ ਇੱਧਰ ਕੱਟ ਕੇ ਰੱਖੇ ਆ ਪਿਆਜ਼। ਤੇ ਹੁਣ ਅੱਗੇ ਬਣਾਉਣੇ ਆ ਸਬਜ਼ੀ। ਥੋੜ੍ਹੇ ਜਿਹੇ ਵਿੱਚ ਆਲੂ ਪਾਉਣੇ ਆ ਕਿ ਤਾਂ ਕਿ ਜਿਹੜੀ ਆਪਣੀ ਸਬਜ਼ੀ ਆ ਥੋੜ੍ਹੀ ਜਿਹੀ ਸੰਘਣੀ ਹੋ ਜਾਵੇ, ਇਸ ਕਰਕੇ ਥੋੜ੍ਹੇ ਜਿਹੇ ਆਲੂ ਪਾਏ ਦੋ ਕੁ। ਹਾਂਜੀ, ਸਬਜ਼ੀ ਬਣਾਉਣ ਲਈ ਮੈਂ ਘਿਓ ਪਾ ਲਿਆ ਵਾ। ਇਹ ਗਰਮ ਹੁੰਦਾ ਤੇ ਵਿੱਚ ਆਪਾਂ ਹੁਣ ਪਾਉਣੇ ਆ ਮਸਾਲੇ ਜਿਹੜੇ ਆਪਾਂ ਕੁੱਟ ਕੇ ਰੱਖੇ ਹੋਏ ਆ। ਹਾਂਜੀ, ਪਿਆਜ਼ ਨੂੰ ਆਪਾਂ ਇਦਾਂ ਹੀ ਪਾਵਾਂਗੇ। ਇਹਨੂੰ ਮੈਂ ਧੋ ਕੇ ਤੇ ਬਣਾ ਕੇ ਕੱਟ ਕੇ ਸਵਾਰ ਕੇ ਰੱਖ ਲਿਆ। ਸਭ ਤੋਂ ਪਹਿਲਾਂ ਪਾਵਾਂਗੇ ਲਸਣ। ਲਸਣ ਅਦਰਕ ਤੇ ਪਾ ਦੇਵਾਂਗੇ ਮਿਰਚ ਕੁੱਟੀ ਹੋਈ ਵਿੱਚ। ਵਿੱਚੇ ਸਾਰਾ ਕੁਝ ਰਗੜ ਦਿੱਤਾ ਸੀਗਾ। ਤੇ ਬਹੁਤ ਟੇਸਟੀ ਸਬਜ਼ੀ ਬਣਦੀ ਇਸ ਤਰ੍ਹਾਂ। ਥੋੜ੍ਹਾ ਜਿਹਾ ਲਸਣ ਲਾਲ ਹੁੰਦਾ ਵਾ, ਲਸਣ, ਪਿਆਜ਼ ਤੇ ਹਰੀ ਮਿਰਚ ਜਿਹੜੀ ਪਾਈ ਸੀ, ਉਹ ਜਿਹੜੀ ਚੰਗੀ ਤਰ੍ਹਾਂ ਭੁੱਜ ਕੇ ਲਾਲ ਹੋ ਜੂ ਤੇ ਫਿਰ ਵਿੱਚ ਪਿਆਜ਼ ਪਾ ਦਾਂਗੇ। ਤੇ ਚੰਗੀ ਤਰ੍ਹਾਂ ਪਹਿਲਾਂ ਉਹ ਆਪਾਂ ਉਹਨੂੰ ਬਣਾ ਲਵਾਂਗੇ ਸਬਜ਼ੀ ਨੂੰ ਤੇ ਫਿਰ ਵਿੱਚ ਪਾਵਾਂਗੇ ਆਪਣੇ ਖੁੰਬਾਂ ਪਾਵਾਂਗੇ ਤੇ ਨਾਲ ਹੀ ਮਟਰ ਪਾ ਦੇਵਾਂਗੇ। ਤੇ ਬਹੁਤ ਵਧੀਆ ਸਬਜ਼ੀ ਬਣਦੀ ਇਸ ਤਰ੍ਹਾਂ। ਆ ਇਸ ਤਰ੍ਹਾਂ ਖੁੰਬਾਂ ਕੱਟ ਰੱਖੀਆਂ ਤੇ ਆਹ ਕੱਟ ਰੱਖੇ ਆ ਆਪਾਂ ਪਿਆਜ਼ ਕੱਟ ਰੱਖੇ, ਪਿਆਜ਼ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ। ਤੇ ਖੁੰਬ ਆਪਾਂ ਧੋ ਲੈਨੇ ਇਹਨਾਂ ਨੂੰ ਡੱਬੇ ਦੇ ਵਿੱਚ ਪਾ ਕੇ ਪਾਣੀ ਤੇ ਧੋ ਲੈਨੇ ਆ। ਤਿੰਨ ਤੋਂ ਚਾਰ ਵਾਰ ਇਹਨੂੰ ਧੋਵਾਂਗੇ ਤੇ ਫੇਰ ਜਾ ਕੇ ਪਾਵਾਂਗੇ ਵਿੱਚ। ਖੁੰਬ ਬਿਲਕੁਲ ਵਧੀਆ ਤੇ ਤਾਜ਼ੀ ਸੀਗੀ, ਫਰੈਸ਼ ਫਰੈਸ਼, ਤੇ ਇਸ ਕਰਕੇ ਮੈਂ ਗਰਮ ਪਾਣੀ 'ਚ ਨਹੀਂ ਪਾਉਣ ਲੱਗੀ। ਜੇ ਫਿਰ ਖੁੰਬ ਥੋੜ੍ਹੀ ਜਿਹੀ ਤਾਜ਼ਾ ਨਾ ਹੋਵੇ ਤੇ ਆਪਾਂ ਇਹਨੂੰ ਗਰਮ ਪਾਣੀ ਨਾਲ ਵੀ ਧੋ ਸਕਦੇ ਹਾਂ।
ਹਾਂਜੀ, ਪਹਿਲਾਂ ਵੀ ਧੋਤੀ ਸੀਗੀ, ਕੱਟਣ ਤੋਂ ਪਹਿਲਾਂ ਵੀ ਮੈਂ ਧੋ ਰੱਖੀ ਸੀਗੀ ਤੇ ਇਹਨੂੰ ਮੈਂ ਹੁਣ ਵੀ ਪਾਣੀ ਦੇ ਵਿੱਚ ਪਾ ਲਿਆ ਹੈਗਾ। ਤੇ ਇੱਧਰ ਰਿੱਝਣ ਡਿਆ ਸਾਡਾ ਮਸਾਲਾ, ਭੁੱਜ ਕੇ ਹੋਣ ਡਿਆ ਲਾਲ। ਆਲੂ ਵੀ ਕੱਟ ਰੱਖੇ ਸੀ। ਆਲੂ ਦੇ ਨਾਲ ਇਹ ਆ ਕਿ ਜਿਹੜੀ ਆਪਣੀ ਸਬਜ਼ੀ ਆ ਥੋੜ੍ਹੀ ਜਿਹੀ ਸੰਘਣੀ ਬਣ ਜਾਵੇਗੀ ਤੇ ਰਸ ਮਿਸੀ ਜਿਹੀ। ਤੇ ਵੈਸੇ ਆਲੂ ਦੀ ਲੋੜ ਕੋਈ ਨਹੀਂ, ਜਦੋਂ ਆਪਾਂ ਖੁੰਬ ਤੇ ਮਟਰ ਬਣਾਉਣੇ ਆ, ਸਾਨੂੰ ਆਲੂ ਦੀ ਕੋਈ ਲੋੜ ਨਹੀਂ ਹੁੰਦੀ ਬਣਾਉਣ ਦੀ। ਤੇ ਥੋੜ੍ਹਾ ਜਿਹਾ ਪਾ ਹੀ ਲੈਣਾ ਚਾਹੀਦਾ ਵਾ, ਸਬਜ਼ੀ ਜਿਹੜੀ ਥੋੜ੍ਹੀ ਜਿਹੀ ਟੇਸਟੀ ਹੋ ਜਾਂਦੀ ਆਲੂ ਦੇ ਨਾਲ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਪਿਆਜ਼। ਇਸ ਤਰ੍ਹਾਂ ਭੁੱਜੇ ਹੋਏ ਪਿਆਜ਼ ਵਧੀਆ ਬਣਦੇ ਆ ਤੇ ਜਿਹੜੇ ਆਪਾਂ ਰਗੜ ਲੈਂਦੇ ਆ, ਉਹ ਭੁੱਜਦੇ ਨਹੀਂ ਅੱਛੀ ਤਰ੍ਹਾਂ। ਭੁੱਜ ਕੇ ਲਾਲ ਹੋਣਗੇ ਤੇ ਆਪਣੀ ਜਿਹੜੀ ਤਰੀ ਆ ਉਹ ਵਧੀਆ ਬਣੂਗੀ ਖੁੰਬ ਦੀ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਨਮਕ। ਨਮਕ ਦੇ ਨਾਲ ਕੂਲਾ ਹੋ ਕੇ ਜਲਦੀ ਭੁੱਜ ਜਾਏਗਾ। ਤੇ ਜਦੋਂ ਚੰਗੀ ਤਰ੍ਹਾਂ ਮਸਾਲਾ ਭੁੱਜ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਮਸਾਲੇ, ਜਿਵੇਂ ਕਿ ਲਾਲ ਮਿਰਚ ਤੇ ਮਸਾਲਾ ਤੇ ਥੋੜ੍ਹਾ ਜਿਹਾ ਜੀਰਾ ਤੇ ਮੈਂ ਪਹਿਲਾਂ ਹੀ ਪਾ ਰੱਖਿਆ ਵਾ ਤੜਕੇ 'ਚ। ਜਿਹੜਾ ਆਪਾਂ ਪਿਆਜ਼ ਨੂੰ ਰਗੜ ਲੈਂਦੇ ਹਾਂ ਚੰਗੀ ਤਰ੍ਹਾਂ, ਉਹ ਥੱਲੇ ਲੱਗੀ ਜਾਂਦਾ ਤੇ ਪੂਰੀ ਤਰ੍ਹਾਂ ਭੁੱਜਦਾ ਨਹੀਂ। ਇਸ ਤਰ੍ਹਾਂ ਬਹੁਤ ਵਧੀਆ ਭੁੱਜਦਾ। ਹੁਣ ਤੁਹਾਨੂੰ ਇੱਕ ਵਾਰੀ ਨੇੜਿਓਂ ਕਰਕੇ ਵੀ ਵਿਖਾ ਦਿੰਦੇ ਹਾਂ। ਆਹ ਵੇਖੋ, ਭੁੱਜਣ ਡਿਆ। ਹਾਂਜੀ, ਮਸਾਲਾ ਇਸ ਤਰ੍ਹਾਂ ਕੁਛ ਭੁੱਜਣ ਡਿਆ, ਬਿਲਕੁਲ ਲਾਲ ਹੁੰਦਾ ਜਾਂਦਾ ਵਾ। ਤੇ ਜਦੋਂ ਬਿਲਕੁਲ ਲਾਲ ਹੋਏਗਾ ਤੇ ਫੇਰ ਵਿੱਚ ਪਾਉਣੇ ਆ ਆਪਾਂ ਇਹਦੇ ਵਿੱਚ ਮਸਾਲੇ।
ਤੇ ਨਾਲ ਦੀ ਨਾਲ ਲਾਗੇ ਮੈਂ ਰੱਖੀ ਆ ਚਾਹ ਕੱਪ ਇੱਕ। ਵਿੱਚ ਪਾਤੀ ਪੱਤੀ, ਹੁਣ ਵਿੱਚ ਪਾ ਦਿੰਨੇ ਆ ਖੰਡ। ਇੱਕ ਕੱਪ ਹੀ ਆਪਾਂ ਚਾਹ ਦਾ ਬਣਾਇਆ ਵਾ, ਇਸ ਕਰਕੇ ਵਿੱਚ ਖੰਡ ਥੋੜੀ ਪਾਈ ਆ। ਨਾਲ ਹੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਆਲੂ। ਨਾਲ ਹੀ ਆਲੂ ਭੁੱਜਣਗੇ ਤੇ ਨਾਲ ਹੀ ਮਸਾਲਾ ਭੁੱਜ ਜਾਣਾ ਵਾ। ਆਲੂ ਸਾਡੇ ਲਾਲ ਸੀਗੇ, ਜਿਹੜੇ ਲਾਲ ਆਲੂ ਹੁੰਦੇ ਆ ਉਹ ਸੀਗੇ, ਦੂਸਰੇ ਆਲੂ ਅਸੀਂ ਘੱਟ ਹੀ ਬਣਾਉਂਦੇ ਆ। ਥੋੜਾ ਜਿਹਾ ਮਸਾਲਾ ਥੱਲੇ ਲੱਗਦਾ, ਇਸ ਕਰਕੇ ਮੈਂ ਪਾਣੀ ਪਾ ਦਿੱਤਾ ਵਾ। ਤੇ ਚਾਹ ਨੂੰ ਵੀ ਉਬਾਲਾ ਆ ਗਿਆ ਵਾ ਤੇ ਚਾਹ ਆਪਾਂ ਹੁਣ ਪਾ ਲੈਨੇ ਕੱਪ 'ਚ, ਗਲਾਸ 'ਚ। ਚਾਹ ਨੂੰ ਦੋ ਤੋਂ ਤਿੰਨ ਉਬਾਲੇ ਆ ਜਾਣ ਤੇ ਬਹੁਤ ਟੇਸਟੀ ਹੋ ਜਾਂਦੀ ਆ। ਤੇ ਵੈਸੇ ਤੇ ਅਸੀਂ ਪਾਇਆ ਹੋਇਆ ਇਹਦੇ ਵਿੱਚ ਲੌਂਗ ਇਲਾਇਚੀਆਂ ਵੀ ਪਾਈਆਂ ਹੋਈਆਂ ਵਾ। ਜੇ ਨਾ ਵੀ ਹੋਣ ਤੇ ਆਪਾਂ ਚੰਗੀ ਤਰ੍ਹਾਂ ਰਿੰਨ ਲਈਏ ਤੇ ਚਾਹ ਬਹੁਤ ਵਧੀਆ ਹੋ ਜਾਂਦੀ। ਇਹ ਹੁਣ ਮੈਂ ਲੈ ਕੇ ਚੱਲੀ ਚਾਹ। ਚਾਹ ਬਹੁਤ ਵਧੀਆ ਬਣੀ, ਤੁਹਾਨੂੰ ਇੱਕ ਵਾਰੀ ਵਿਖਾ ਵੀ ਦਿੰਨੇ। ਮਸਾਲਾ ਵੀ ਕੁਛ ਇਸ ਤਰ੍ਹਾਂ ਭੁੱਜਣ ਡਿਆ ਵਾ ਤੇ ਅਜੇ ਹਲਦੀ, ਮਿਰਚ ਮਸਾਲੇ ਪਾਉਣੇ। ਇਹ ਬਣ ਕੇ ਹੋ ਗਈ ਆ ਚਾਹ ਤਿਆਰ।
ਖੁੰਬਾਂ ਆਪਾਂ ਧੋ ਕੇ, ਦੋ ਤਿੰਨ ਪਾਣੀਆਂ 'ਚ ਧੋ ਕੇ ਤੇ ਆਪਾਂ ਇਸ ਤਰ੍ਹਾਂ ਕੱਢ ਲਈਆਂ ਤੇ ਮਟਰ ਵੀ ਧੋ ਕੇ ਰੱਖ ਲਏ ਆ। ਮਸਾਲਾ ਸਾਡਾ ਰਿੱਝਣ ਡਿਆ ਇਸ ਤਰ੍ਹਾਂ। ਬਿਲਕੁਲ ਸਾਫ਼ ਹੋ ਗਈਆਂ ਖੁੰਬਾਂ। ਤੇ ਇੱਧਰ ਹੁਣ ਮੈਂ ਪਾਉਣ ਲੱਗੀ ਵਿੱਚ ਹਲਦੀ। ਮਿਰਚ ਆਪਾਂ ਹਰੀ ਵਿੱਚ ਰਗੜ ਲਈ ਸੀਗੀ ਤੇ ਪਾ ਦਿੰਨੇ ਆਪਾਂ ਗਰਮ ਮਸਾਲਾ। ਅੱਧਾ ਚਮਚ ਪਾਉਨੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ। ਤੇ ਆਹ ਹੈਗਾ ਆਪਣਾ ਚਨਾ ਮਸਾਲਾ, ਥੋੜ੍ਹਾ ਜਿਹਾ ਪਾ ਦਈਏ ਤੇ ਵਧੀਆ ਬਣ ਜਾਂਦਾ। ਹਾਂਜੀ, ਮਸਾਲਾ ਭੁੱਜ ਕੇ ਪੂਰੀ ਤਰ੍ਹਾਂ ਰੈਡੀ ਹੋ ਗਿਆ ਇਸ ਤਰ੍ਹਾਂ। ਤੇ ਹੁਣ ਵਿੱਚ ਪਾਉਨੇ ਆ ਖੁੰਬਾਂ ਤੇ ਮਟਰ। ਇਸ ਤਰ੍ਹਾਂ ਖੁੰਬ ਪਾਉਨੇ ਆਪਾਂ। ਇਹਨਾਂ ਨੂੰ ਧੋ ਬਣਾ ਕੇ ਰੱਖ ਲਿਆ ਸੀ ਆਪਾਂ। ਨਾਲ ਹੀ ਆਪਾਂ ਪਾ ਦਿੰਨੇ ਇਹਦੇ ਵਿੱਚ ਮਟਰ। ਇਹਨੂੰ ਆਪਾਂ ਤਕਰੀਬਨ 15-20 ਮਿੰਟ ਵਾਸਤੇ ਰਿੰਨਾਂਗੇ ਤੇ ਫੇਰ ਇਹ ਸਬਜ਼ੀ ਤਿਆਰ ਹੋ ਜਾਏਗੀ। ਤੇ ਥੋੜ੍ਹਾ ਇਹਦਾ ਕਲਰ ਮੈਂ ਤੁਹਾਨੂੰ ਵਿਖਾਉਣੀ ਹੁਣ। ਹਾਂਜੀ, ਬਹੁਤ ਵਧੀਆ ਕਲਰ ਆਇਆ ਵਾ। ਤੇ ਅੱਧਾ ਘੰਟਾ ਰਿੰਨਾਂਗੇ, ਅੱਧਾ ਘੰਟਾ ਤਕਰੀਬਨ ਹਲਕੀ ਜਿਹੀ ਅੱਗ ਤੇ ਰਿੰਨੀ ਜਾਵਾਂਗੇ ਤੇ ਬਹੁਤ ਵਧੀਆ ਬਣ ਜੇਗੀ ਸਬਜ਼ੀ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਦਾ ਵਾ। ਤੇ ਬਰਸਨ ਨੂੰ ਆਪਣੇ ਨੂੰ ਪੈ ਗਏ ਆ ਫੁੱਲ, ਬਹੁਤ ਪਿਆਰੇ ਲੱਗਣ ਡਏ ਆ। ਤੇ ਜਦੋਂ ਫਲੀਆਂ ਪੈ ਗਈਆਂ ਤੇ ਇਹਦੇ ਨਾਲ ਥੋੜ੍ਹੀ ਜਿਹੀ ਦੁੱਧ ਦੀ ਫੈਟ ਵੀ ਵਧੇਗੀ।
ਹਾਂਜੀ, ਸਾਰਾ ਕੰਮ ਹੋ ਗਿਆ, ਬਸ ਲਾਸਟ ਤੇ ਇੱਕ ਧਾਰ ਹੀ ਕੱਢਣਾ ਸੀਗਾ, ਜਿਹੜੀ ਮੈਂ ਧਾਰ ਕੱਢਣ ਡਈ ਹੁਣ। ਬਾਕੀ ਸਾਰਾ ਕੰਮ ਹੋ ਗਿਆ। ਹਾਂਜੀ, ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰਨਾ। ਹਾਂਜੀ, ਓਕੇ।
ਬਲਬ ਜੀ ਕਰ।
ਮਤਲਬ ਰੋਟੀਆਂ ਸਾਡੀਆਂ ਪੱਕ ਗਈਆਂ, ਸਬਜ਼ੀ ਬਣ ਗਈ ਤੇ ਹੁਣ ਅਸੀਂ ਵਿਹਲੇ।